ਜਿਸ ਦੇ ਮਸਤਕ ਦੇ ਲੇਖਾਂ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਮਿਲਾਪ ਦਾ ਲੇਖ ਲਿਖ ਦਿੰਦਾ ਹੈ। ਦੇਖੋ, ਜਿਹੜਾ ਪਰਮਾਤਮਾ ਦੇ ਮਿਲਾਪ ਦਾ ਲੇਖ ਹੈ, ਜੇ ਕਿਸੇ ਨੂੰ ਪਰਮਾਤਮਾ ਮਿਲਣਾ ਹੈ ਤੇ ਉਹ ਵੀ ਅਕਾਲ ਪੁਰਖ ਵਾਹਿਗੁਰੂ ਵੱਲੋਂ ਇਸ ਜੀਵ ਦੇ ਲੇਖਾਂ ਦੇ ਵਿੱਚ ਲਿਖਿਆ ਹੁੰਦਾ ਹੈ। ਤੇ ਜਦੋਂ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਕਰਮਾਂ ਦੀ ਪਟਾਰੀ ਨੂੰ ਖੋਲ੍ਹ ਕੇ ਵੇਖਦਾ ਹੈ, ਜੇਕਰ ਇਸ ਜੀਵ ਨੇ ਕੋਈ ਮਿਲਾਪ ਵਾਲੇ ਕਰਮ ਕੀਤੇ ਹੁੰਦੇ ਨੇ ਸੰਸਾਰ ਦੇ ਉੱਤੇ ਪਿਛਲੇ ਜਨਮਾਂ ਦੇ ਵਿੱਚ, ਫਿਰ ਇਸ ਦੇ ਕਰਮਾਂ ਦੇ ਵਿੱਚ ਇੱਕ ਲੇਖ ਲਿਖ ਦਿੰਦਾ ਕਿ ਇਸ ਦਾ ਪਰਮਾਤਮਾ ਦੇ ਨਾਲ ਮਿਲਾਪ ਹੋਣਾ ਹੈ। ਤੇ ਇਹ ਜਿਹੜਾ ਲੇਖ ਹੈ, ਇਹ ਸਾਡੇ ਕਰਮਾਂ ਦੇ ਮੁਤਾਬਕ ਅਕਾਲ ਪੁਰਖ ਵਾਹਿਗੁਰੂ ਜੇ ਕਿਸੇ ਦੇ ਮਸਤਕ ਦੇ ਲੇਖਾਂ ਵਿੱਚ ਲਿਖ ਦੇਵੇ ਮਿਲਾਪ ਦਾ ਲੇਖ, ਤਾਂ ਇਸ ਮਨੁੱਖ ਦੇ ਮਨ ਵਿੱਚ ਇੱਕ ਪਰਮਾਤਮਾ ਹੀ ਸਦਾ ਟਿਕਿਆ ਰਹਿੰਦਾ ਹੈ। ਪਰਮਾਤਮਾ ਫੇਰ ਹੀ ਟਿਕਦਾ ਜੇ ਮਸਤਕ ਦੇ ਲੇਖਾਂ ਵਿੱਚ ਲਿਖਿਆ ਹੋਵੇ। ਤੇ ਜੇ ਮਸਤਕ ਦੇ ਲੇਖਾਂ ਦੇ ਵਿੱਚ ਲੇਖ ਲਿਖਿਆ ਹੋਇਆ ਮਿਲਾਪ ਵਾਲਾ, ਤੇ ਫਿਰ ਉਸ ਜੀਵ ਨੂੰ ਇਹ ਜਿਹੜੀ ਸੰਸਾਰ ਦੀ ਮਾਇਆ ਹੈ ਉਹ ਵਿਆਪਦੀ ਨਹੀਂ ਹੈ, ਮੋਹ ਉਸ ਨੂੰ ਨਹੀਂ ਵਿਆਪਦਾ, ਸੰਸਾਰ ਦੀ ਮਾਇਆ ਨਹੀਂ ਵਿਆਪਦੀ, ਤੇ ਉਹ ਜੀਵਨ, ਉਹ ਪੁਰਖ ਫਿਰ ਜੀਵਨ ਮੁਕਤ ਹੋ ਜਾਂਦਾ ਹੈ। ਪਰ ਜਿਹੜੇ ਮਸਤਕ ਦੇ ਲਿਖੇ ਹੋਏ ਲੇਖ ਨੇ ਉਸ ਨੂੰ ਕੋਈ ਟਾਲ ਨਹੀਂ ਸਕਦਾ। ਸੰਸਾਰ ਦੇ ਅੰਦਰ ਜਿਹੜੇ ਲੇਖ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਡੇ ਮਸਤਕ ਦੇ ਵਿੱਚ ਲਿਖ ਦਿੱਤੇ, ਉਸ ਨੂੰ ਦੁਨੀਆ ਦੀ ਕੋਈ ਤਾਕਤ ਟਾਲਣ ਵਾਲੀ ਨਹੀਂ ਹੈ। ਜੇ ਮਿਲਾਪ ਦਾ ਲੇਖ ਲਿਖ ਦਿੱਤਾ ਤੇ ਪਰਮਾਤਮਾ ਦੇ ਨਾਲ ਮਿਲਾਪ ਹੋ ਹੀ ਜਾਣਾ ਹੈ, ਉਸ ਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਤੇ ਇਸ ਕਰਕੇ ਮੇਰੇ ਸਾਹਿਬਾਂ ਨੇ ਬਾਣੀ ਵਿੱਚ ਲਿਖ ਦਿੱਤਾ, ਲੇਖ ਨਾ ਮਿਟੇ ਹੇ ਸਖੀ ਜੋ ਲਿਖਿਆ ਕਰਤਾਰ। ਕਰਤਾਰ ਦੇ ਲਿਖੇ ਹੋਏ ਲੇਖ ਨੇ ਜਿਹੜੇ।